ਕੋਠੇ ਮਿੱਤਰਾਂ ਦੇ ਭੈਣੇ ਲਿਪਣੇ ਤੈਨੂੰ ਮੁਟਿਆਰੇ। ਅੱਜ ਲੱਖੀ ਵਣਜਾਰਾ ਕਹਿੰਦੇ ਮੇਰੇ ਵੀਰੋ ਲਿਆ ਕੇ ਕੱਲਰ ਦੀ ਮਿੱਟੀ ਚਿੱਤਵਾਲ ਖੁਰਦ ਤੋਂ ਕੋਠੇ ਤੇ ਚਾੜ੍ਹ ਰਿਹਾ। ਮੇਰਾ ਪਾਪਾ ਵੀ ਲੱਗਿਆ ਹੋਇਆ ਨਾਲ। ਆਈਆ ਮੱਲਾ ਤੂੰ ਵੀ। ਲਓ ਜੀ, ਵਿਛਾਓ ਕੁੰਡੀ। ਉਹ ਕੁੜਿਆਂ ਦੇ। ਇਹ ਆ ਕੱਲਰ ਦੀ ਮਿੱਟੀ, ਇਹ ਪਾਈ ਤੇ ਪਾਣੀ ਨਹੀਂ ਖੜਦਾ ਹੁੰਦਾ, ਸਲਿੱਪ ਕਰਕੇ ਦਰੂੰ ਦੇਣੇ ਥੱਲੇ। ਤੇ ਮਿੱਟੀ ਪਾ ਰਹੇ ਆ ਲਿਆ ਕੇ ਕੱਲਰ ਦੀ। ਹੁਣ ਕੱਲਰ ਕਿਸੇ ਕਿਸੇ ਪਿੰਡ 'ਚ ਹੀ ਬਚਿਆ। ਆਹ ਸਾਡਾ ਲਾਣੇਦਾਰ ਖੜ੍ਹਾ ਗਾ, ਥੱਲਿਓਂ ਭਰ ਭਰ ਫੜਾਉਂਦਾ ਗਾ, ਰੱਸੇ ਦੇ ਨਾਲ ਕੁੰਡੀ ਨਾਲ ਮੈਂ ਖਿੱਚਦਾ ਉੱਪਰ। ਇਹ ਵੀ ਪੰਜਾਬ ਦਾ ਇੱਕ ਰੰਗ ਆ ਜਿਹੜਾ ਕਿ ਅਲੋਪ ਹੁੰਦਾ ਜਾਂਦਾ। ਹੁਣ ਲੋਕਾਂ ਨੇ ਕੋਠੇ ਪੱਕੇ ਕਰਤੇ ਭਾਈ। ਹੁਣ ਮਿੱਟੀ ਪਾਉਣ ਵਾਲਾ ਕੋਈ ਮੇਰੇ ਵਰਗਾ ਹੀ ਰਹਿ ਗਿਆ। ਪਹਿਲਾਂ ਕੱਚੇ ਕੋਠੇ ਹੁੰਦੇ ਸੀ, ਬੁੜੀਆਂ ਲਿਆ ਲਿਆ ਕੇ ਕੋਠੇ ਲਿਪਦੀਆਂ, ਕੰਧਾਂ ਵੀ ਲਿਪਦੇ ਹੁੰਦੇ ਜਦੋਂ ਪਹਿਲੇ, ਅੱਜ ਤੋਂ 50 ਸਾਲ ਪਹਿਲਾਂ ਬੜਾ ਸੋਹਣਾ ਜ਼ਿੰਦਗੀ ਹੁੰਦੀ ਸੀ। ਬੜਾ ਲੋਕਾਂ 'ਚ ਪਿਆਰ ਹੁੰਦਾ ਸੀ, ਕੱਚੇ ਘਰ ਹੁੰਦੇ ਸੀ ਤੇ ਲੋਕ ਸੱਚੇ ਹੁੰਦੇ ਸੀ। ਧੀ ਭੈਣ ਦੀ ਇੱਜ਼ਤ ਦੇ ਹਾਮੀ ਹੁੰਦੇ ਸੀ, ਦੁੱਖ ਸੁੱਖ 'ਚ ਹਰ ਇੱਕ ਦੇ ਨਾਲ ਖੜ੍ਹਦੇ ਸੀ। ਪੁਰਾਣੇ ਵੇਲੇ ਜੇ ਕਿਸੇ ਦੀ ਧੀ ਦਾ ਵਿਆਹ ਹੁੰਦਾ ਸੀਗਾ, ਕੋਈ ਦੁੱਧ ਵੀ ਨਹੀਂ ਸੀ ਪਾਉਂਦਾ ਹੁੰਦਾ। ਅਗਲਾ ਕਹਿੰਦਾ ਸੀ, "ਭਾਈ, ਪਿੰਡ ਦੀ ਬਰਾਤ ਆਉਣੀ ਆ ਅੱਜ, ਦੁੱਧ ਨਹੀਂ ਪਾਉਣਾ ਹੈਗਾ, ਸਾਰਾ ਉਹਦੇ ਘਰੇ ਭੇਜ ਦਿਓ।" ਹੁਣ ਇਕੱਲਾ ਪੈਸਾ ਹੀ ਮੇਨ ਰਹਿ ਗਿਆ। ਪਰ ਸੱਜਣਾ, ਸੁੱਖ ਪੈਸੇ ਨਾਲ ਵੀ ਨਹੀਂ ਮਿਲਦਾ, ਸੁੱਖ ਤੇ ਕਰਮਾਂ ਦਾ। ਆਹ ਦੇਖੋ, ਟਟੀਹਰੀ ਨੇ ਆਂਡੇ ਦਿੱਤੇ ਨੇ ਆਪਣੇ ਕੋਠੇ ਤੇ। ਆਹ ਬੈਠੀ ਆ ਵਿਚਾਰੀ। ਮੈਂ ਮਿੱਟੀ ਪਾ ਰਿਹਾ ਗਾ, ਜਮਾਂ ਨਹੀਂ ਹਿੱਲੀ, ਜਦੀ ਉੱਪਣੀ ਬੈਠੀ ਆ। ਬਹਿ ਜਾ, ਬਹਿ ਜਾ। ਕਿੱਥੇ? ਲਿਆ ਭਰ ਦੇ, ਹੋਰ ਪਾ ਦੇਣਾ, ਪਾ ਦੇਣਾ ਬਟਰ ਬਨੇਰੇ ਦੇ ਨਾਲ ਨਾਲ।